ਕੁੱਤਿਆਂ ਦਾ ਵੀ ਝੁੰਡ ਹੁੰਦਾ ਹੈ, ਜਿਹੜਾ ਤਿੜਫਿੜ ਜਿਹੀ ਕਰਦਾ ਉਹਨੂੰ ਕੱਢ ਦਿੰਦੇ ਹੁੰਦੇ ਆ। ਚੱਲ ਕਹਿੰਦੇ, ਇਹਨਾਂ ਦਾ ਵੀ ਨੇਮ ਆ ਕੁੱਤਿਆਂ ਦਾ। ਇੱਕ ਕੁੱਤਾ ਜ਼ਿਆਦਾ ਹੀ ਤਿੜਫਿੜ ਜਿਹੀ ਕਰਦਾ ਸੀ। ਕੁੱਤਿਆਂ ਦਾ ਹੈੱਡ ਸੀ ਜਿਹੜਾ, ਉਹ ਕਹਿੰਦਾ, "ਚੱਲ ਨਿਕਲ ਸਾਡੇ ਝੁੰਡ ਚੋਂ।" ਕੱਢਤਾ ਉਹਨਾਂ ਨੇ। ਜਾਂਦਾ ਜਾਂਦਾ ਕਹਿੰਦਾ, "ਮੈਂ ਕੇਰਾਂ ਚਲਿਆ ਗਿਆ, ਮੁੜ ਕੇ ਨਹੀਂ ਆਉਂਦਾ।" ਉਹ ਕਹਿੰਦੇ, "ਜਾ ਗਾਹਾਂ।" "ਮੈਂ ਆਉਣਾ ਨਹੀਂ ਮੁੜ ਕੇ।" ਕਹਿੰਦੇ, "ਜਾ ਜਾ।" ਚਲਿਆ ਗਿਆ। ਲੈ ਕੁੱਤਾ ਹੀ ਠਹਿਰਿਆ, ਅਗਲੇ ਦਿਨ ਫੇਰ ਆ ਗਿਆ। ਉਹ ਕਹਿੰਦੇ, "ਹੁਣ ਕੀ ਕਰਨ ਆਇਆ ਹੈ?" ਕਹਿੰਦਾ, "ਖਬਰਾਂ ਮੈਨੂੰ ਕੱਢ ਕੇ ਤੁਸੀਂ ਪਛਤਾਉਂਦੇ ਹੋਵੋ, ਮੈਂ ਤਾਂ ਆਇਆ।" ਕੁੱਤਿਆਂ ਦਾ ਮੁਖੀ ਆਏਂ ਹੁੰਦਾ। ਕਹਿੰਦਾ, "ਅਸੀਂ ਬੰਦੇ ਥੋੜ੍ਹੀ ਆਂ, ਕੇਰਾਂ ਤੂੰ ਸਾਨੂੰ ਛੱਡ ਕੇ ਚਲਿਆ ਗਿਆ, ਅਸੀਂ ਤੈਨੂੰ ਫੇਰ ਰੱਖ ਲਈਏ। ਸਾਡਾ ਨਿਯਮ ਹੈ ਕੋਈ, ਅਸੀਂ ਇੱਕ ਨਿਯਮ ਦੇ ਅਧੀਨ ਜਿਉਂਦੇ ਆਂ।" ਵੇਖ ਲਓ, ਪਸ਼ੂਆਂ ਪੰਛੀਆਂ ਦੇ ਵੀ ਨਿਯਮ ਹੈ, ਹਾਥੀਆਂ ਦਾ ਵੀ ਨੇਮ ਹੈ। ਹਾਥੀਆਂ ਦਾ ਝੁੰਡ ਹੁੰਦਾ ਹੈ, ਜਿਹੜਾ ਤਿੜਫਿੜ ਜਿਹੀ ਕਰਦਾ ਉਹਨੂੰ ਕੱਢ ਦਿੰਦੇ ਆ। ਜਿਹੜਾ ਫਿਰ ਝੁੰਡ ਚੋਂ ਨਿਕਲ ਗਿਆ ਨਾ, ਉਸੇ ਨੂੰ ਸ਼ਿਕਾਰੀ ਫੜ ਕੇ ਲਿਆਉਂਦੇ ਆ। ਉਹ ਫਿਰ ਮਾਰਾਂ ਖਾਂਦਾ ਤੁਰਿਆ ਫਿਰਦਾ, ਕਦੇ ਇੱਥੇ ਮੁੱਲਾਂਪੁਰ ਸਰਕਸ ਵਾਲੇ ਲਈ ਫਿਰਦੇ, ਕਦੇ ਲੁਧਿਆਣੇ। ਇਹ ਝੁੰਡ ਚੋਂ ਕੱਢਿਆ ਹੋਇਆ।